ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋਇਆ ਕਿ ਐਮਐਲਏ ਭੱਜ ਗਿਆ। ਫਰਜ਼ੀ ਇਨਕਲਾਬੀ, ਇਸ ਤੋਂ ਵੱਡਾ ਕੀ ਹੋਊਗਾ ਸਰ? ਭਗਤ ਸਿੰਘ ਵੀ ਇਹਨੂੰ ਗਾਲਾਂ ਕੱਢਦਾ ਹੋਣਾ ਕਿ ਸਾਹਿਬ ਤੁਸੀਂ ਮੇਰੀ ਫੋਟੋ ਉੱਥੇ ਵਰਤੀ ਜਿੱਥੇ ਤੁਸੀਂ ਮੈਦਾਨ ਛੱਡ ਕੇ ਭੱਜਣਾ ਸੀਗਾ। ਅੱਜ ਖਰੜ ਦੇ ਲੋਕ ਵਿਚਾਰੇ ਆਪਣਾ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਨੇ, ਜਾਣ ਕਿਹਦੇ ਕੋਲ ਸਾਹਿਬ? ਕਈ ਐਮਐਲਏ ਦਾ ਬੀਜੇਪੀ ਦੇ ਨਾਲ ਸਾਂਝਗਾਂਠ ਹੋ ਰਹੀ ਹੈ। ਇਹ ਨਾ ਹੋਵੇ ਕਿ ਮੁੱਖ ਮੰਤਰੀ ਸਾਹਿਬ ਦੀ ਜਿਮਨੀ ਚੋਣ ਕਰਾਣੀ ਪਵੇ, ਇਹ ਨਾ ਹੋਵੇ ਕਿ ਇਹਨਾਂ ਦੇ ਕੇਜਰੀਵਾਲ ਸਾਹਿਬ ਦੀ ਜਿਮਨੀ ਚੋਣ ਕਰਾਣੀ ਪਵੇ, ਕਿਉਂਕਿ ਕੇਜਰੀਵਾਲ ਇਹ ਸਭ ਭੱਜਣਗੇ ਭਾਜੀ। ਇਹ ਹੁਣ ਲੋਕਾਂ ਨੇ ਜਿਮਨੀ ਚੋਣਾਂ ਨਹੀਂ ਕਰਾਉਣੀਆਂ, ਇਹ ਇਹਨਾਂ ਦਾ ਖੇਡ ਦੇਖਣਾ ਤਮਾਸ਼ਾ। ਬੀਬਾ ਜੀ ਆਪੋਜੀਸ਼ਨ 'ਚ ਸੀਗੇ, ਸਰਕਾਰ ਤਾਂ ਇਹਨਾਂ ਦੀ ਆਪਣੀ ਸੀ ਨਾ। ਬੀਬਾ ਜੀ ਨੇ 5 ਮਿੰਟ 'ਚ ਐਮਐਸਪੀ ਵੀ ਚੁਟਕੀ ਮਾਰ ਕੇ ਦਿੱਤੀ ਸੀਗੀ। ਖਰੜ ਤਾਂ ਹੈ ਹੀ ਨਹੀਂਗਾ ਉਹ ਤਾਂ ਮਿਨੀ ਮਲੇਸ਼ੀਆ ਬਣਿਆ ਪਿਆ ਹੈ।
ਜੀ ਜੀ
ਗੋਡੇ ਗੋਡੇ ਤੱਕ ਨਾਲੇ ਦਾ ਪਾਣੀ ਹੈ ਉੱਥੇ ਜੀ। ਗੱਡੀਆਂ ਵਿਚਾਰੇ ਲੋਕਾਂ ਦੀਆਂ ਬੰਦ ਹੋ ਰਹੀਆਂ ਨੇ। ਖਰੜ ਥੋੜੀ ਹੈ ਜੀ ਉਹ ਤਾਂ ਮਿਨੀ ਮਲੇਸ਼ੀਆ ਬੀਬਾ ਜੀ ਨੇ ਬਣਾਇਆ ਆ।
ਜੀ
ਉਦੋਂ ਇਹਨਾਂ ਨੇ ਅਸਤੀਫਾ ਕਿਉਂ ਨਹੀਂ ਦਿੱਤਾ ਜਦੋਂ ਇਹ ਮੰਤਰੀ ਦੇ ਘਰ ਦੇ ਬਾਹਰ ਜਦੋਂ ਫੁੱਲ ਲੱਗੇ ਸੀਗੇ?
ਜੀ
ਉਦੋਂ ਇਹਨਾਂ ਨੇ ਅਸਤੀਫਾ ਕਿਉਂ ਨਹੀਂ ਦਿੱਤਾ ਜਦੋਂ ਇਹ ਮੰਤਰੀ ਦੀ ਸਾਰੀ ਸੁੱਖ ਸੁਵਿਧਾਵਾਂ ਪੂਰੀਆਂ ਕਰ ਰਹੀਆਂ ਸੀਗੀਆਂ?
ਜੀ।
ਉਦੋਂ ਕਿਉਂ ਨਹੀਂ ਅਸਤੀਫਾ ਦਿੱਤਾ ਜਦੋਂ ਇਹਨਾਂ ਨੂੰ ਐਮਐਲਏ ਦੀ ਤਨਖਾਹ ਆਉਂਦੀ ਸੀਗੀ? ਕੀ ਬੀਬਾ ਜੀ ਐਮਐਲਏ ਦੀ ਤਨਖਾਹ ਵੀ ਵਾਪਸ ਦੇਣਗੇ? ਪਹਿਲਾਂ ਕਹਿੰਦੇ ਸੀਗੇ ਦੂਜੀ ਪਾਰਟੀਆਂ 'ਚ ਅਸੀਂ ਸਾਰੇ ਕਾਂਗਰਸ ਵਾਲੇ, ਅਕਾਲੀ ਵਾਲੇ, ਬੀਜੇਪੀ ਵਾਲੇ ਕਚਰਾ ਨੇ। ਹੁਣ ਉਹੀ ਕਚਰਿਆਂ ਤੋਂ ਇਲੈਕਸ਼ਨ ਲੜਵਾ ਰਹੇ ਨੇ। ਤਰਨ ਤਾਰਨ ਦੇ ਵਿੱਚ ਅਕਾਲੀ ਦਲ ਦਾ ਕੈਂਡੀਡੇਟ ਆਪਣੇ 'ਚ ਜੁਆਇਨ ਕਰਕੇ ਉਹਨੂੰ ਟਿਕਟ ਦੇਣਗੇ। ਤੁਸੀਂ ਹੋਰ ਪਿੱਛੇ 3 ਜਿਮਨੀ ਚੋਣਾਂ ਗਈਆਂ, ਉਹਦੇ ਵਿੱਚ ਦੇਖ ਲਓ ਉਹ ਕੈਂਡੀਡੇਟ ਕਿਹੜੇ ਸੀਗੇ।
ਹੂੰ। ਖਰੜ ਤੋਂ ਵਿਧਾਇਕ ਅਨਮੋਲ ਗਗਨਮਾਨ ਹੋਰਾਂ ਦੇ ਅਸਤੀਫੇ ਨੇ ਸਿਆਸੀ ਪਿੜ ਦੇ ਵਿੱਚ ਹਲਚਲ ਪੈਦਾ ਕਰ ਦਿੱਤੀ ਹੈ। ਸ਼ਾਇਦ ਪੰਜਾਬ ਦੇ ਹੁਣ ਤੱਕ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਹੋਣਾ ਕਿ ਕੋਈ ਐਮਐਲਏ ਆਪਣਿਆਂ ਤੋਂ ਹੀ ਖਫਾ ਹੋ ਕੇ ਜਿਹੜਾ ਹੈਗਾ ਆ ਉਹ ਅਸਤੀਫਾ ਦਿੰਦਾ ਆ। ਵੱਡੇ ਸਵਾਲ ਜਿਹੜੇ ਨੇ ਵਿਰੋਧੀਆਂ ਦੇ ਵੱਲੋਂ ਖੜੇ ਕੀਤੇ ਗਏ ਨੇ, ਵੱਡੇ ਤੰਜ ਜਿਹੜੇ ਆ ਉਹ ਕੱਸ ਰਹੇ ਨੇ। ਮੇਰੇ ਨਾਲ ਇਸ ਬਾਬਤ ਗੱਲਬਾਤ ਕਰਨ ਦੇ ਲਈ ਈਸ਼ਰਪ੍ਰੀਤ ਸਿੰਘ ਸਿੱਧੂ ਨੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ ਸਿੱਧੂ ਸਾਹਿਬ, ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
ਸਿੱਧੂ ਸਾਹਿਬ, ਕਿਵੇਂ ਦੇਖਦੇ ਹੋ ਉਹ ਬੀਬਾ ਜੀ ਜੋ ਚੁਟਕੀਆਂ ਮਾਰ ਕੇ 5 ਮਿੰਟਾਂ ਦੇ ਵਿੱਚ ਐਮਐਸਪੀ ਦੇਣ ਦੀਆਂ ਗੱਲਾਂ ਕਰਦੇ ਸੀ, ਹੁਣ 5 ਸਾਲਾਂ ਤੋਂ ਪਹਿਲਾਂ ਹੀ ਇਹ ਕਹਿ ਗਏ ਕਿ ਦਿਲ ਮੇਰਾ ਜਿਹੜਾ ਆ ਉਹ ਬਹੁਤ ਭਾਰੀ ਹੈ।
ਸਰ ਤੁਸੀਂ ਭਾਜੀ ਇਹ ਦੇਖੋ ਕਿ ਕਿੰਨਾ ਵੱਡਾ ਫਰਾਡ ਖਰੜ ਦੇ ਲੋਕਾਂ ਦੇ ਨਾਲ ਕੀਤਾ ਜਾ ਰਿਹਾ।
ਜੀ
70,000 ਤੋਂ ਵੱਧ ਵੋਟਾਂ ਦੇ ਨਾਲ ਬੀਬਾ ਜੀ ਨੂੰ ਜਿਤਾਇਆ ਗਿਆ ਸੀਗਾ।
ਜੀ
ਤੇ ਬੀਬਾ ਜੀ ਹੁਣ ਕੱਲ ਪਰਸੋਂ ਇੱਕ ਬੀਬਾ ਜੀ ਦੇ ਦਿਲ 'ਚ ਆਇਆ ਕਿ ਮੈਂ ਸਿਆਸਤ ਛੱਡ ਦੇਣੀ ਹੈ।
ਜੀ
ਜਿੱਦਾਂ ਬੱਚਾ ਖਿਡੌਣਾ ਨਾਲ ਖੇਡਦੇ ਹੋਏ ਬੱਚਾ ਉਹ ਨਹੀਂ ਹੋ ਜਾਂਦਾ ਕਿ ਜੀ ਮੈਂ ਇਸ ਖਿਡੌਣੇ ਨੂੰ ਸਿੱਟ ਕੇ ਦੂਜਾ ਨਵਾਂ ਖਿਡੌਣਾ ਲੈ ਆਉਣਾ, ਉਹ ਬੀਬਾ ਜੀ ਨੇ ਕੀਤਾ।
ਜੀ ਹੂੰ
ਬੀਬਾ ਜੀ ਨੇ ਕਿਸੇ ਤੋਂ ਪੁੱਛਿਆ ਨਹੀਂ, ਉਹ 70,000 ਲੋਕਾਂ ਤੋਂ ਪੁੱਛਿਆ ਨਹੀਂ।
ਹੂੰ
3 ਦਿਨ ਪਹਿਲਾਂ ਇਹ ਪ੍ਰਧਾਨ ਬਣਾ ਕੇ ਗਏ ਨੇ, ਉਹਨਾਂ ਤੋਂ ਪੁੱਛਿਆ ਨਹੀਂ, ਬਿਨਾਂ ਬਸ ਇਹ ਕਰਿਆ ਜੀ ਮੈਂ ਸਿਆਸਤ ਤੋਂ ਅਸਤੀਫਾ ਦੇ ਦਿੰਦੀ ਹੈ।
ਜੀ
ਮੈਂ ਇਹ ਪੁੱਛਣਾ ਚਾਹੁੰਦਾ ਕਿ ਸਾਹਿਬ ਉਦੋਂ ਇਹਨਾਂ ਨੇ ਅਸਤੀਫਾ ਕਿਉਂ ਨਹੀਂ ਦਿੱਤਾ ਜਦੋਂ ਇਹ ਮੰਤਰੀ ਦੇ ਘਰ ਦੇ ਬਾਹਰ ਜਦੋਂ ਫੁੱਲ ਲੱਗੇ ਸੀਗੇ?
ਜੀ
ਉਦੋਂ ਇਹਨਾਂ ਨੇ ਅਸਤੀਫਾ ਕਿਉਂ ਨਹੀਂ ਦਿੱਤਾ ਜਦੋਂ ਇਹ ਮੰਤਰੀ ਦੀ ਸਾਰੀ ਸੁੱਖ ਸੁਵਿਧਾਵਾਂ ਪੂਰੀਆਂ ਕਰ ਰਹੀਆਂ ਸੀਗੀਆਂ?
ਜੀ
ਉਦੋਂ ਕਿਉਂ ਨਹੀਂ ਅਸਤੀਫਾ ਦਿੱਤਾ ਜਦੋਂ ਇਹਨਾਂ ਨੂੰ ਐਮਐਲਏ ਦੀ ਤਨਖਾਹ ਆਉਂਦੀ ਸੀਗੀ? ਕੀ ਬੀਬਾ ਜੀ ਐਮਐਲਏ ਦੀ ਤਨਖਾਹ ਵੀ ਵਾਪਸ ਦੇਣਗੇ?
ਹੂੰ
ਇਹ ਸਭ ਤੋਂ ਵੱਡਾ ਫਰਾਡ ਜਿਹੜਾ ਖਰੜ ਦੇ ਲੋਕਾਂ ਦੇ ਨਾਲ 70,000 ਵੋਟਰਾਂ ਦੇ ਨਾਲ ਬਹੁਤ ਵੱਡਾ ਫਰਾਡ ਬੀਬਾ ਜੀ ਨੇ ਕੀਤਾ।
ਹੂੰ।
ਪਰ ਐਸਾ ਕੀ ਰਿਹਾ ਹੋ ਸਕਦਾ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਅਨਮੋਲ ਗਗਨ ਮਾਨ ਹੋਰੀ ਦਿੱਲੀ ਦੇ ਵਿੱਚ ਜਾਂਦੇ ਨੇ, ਅਰਵਿੰਦ ਕੇਜਰੀਵਾਲ ਸੁਪਰੀਮੋ ਜਿਨ੍ਹਾਂ ਨੂੰ ਆਪਣੇ ਪਿਤਾ ਦੇ ਸਮਾਨ ਕਹਿੰਦੇ ਨੇ, ਉਹਨਾਂ ਨੂੰ ਮਿਲ ਕੇ ਆਉਂਦੇ ਨੇ, ਹੱਸ ਹੱਸ ਕੇ ਤਸਵੀਰਾਂ ਜਿਹੜੀਆਂ ਆਉਂਦੀਆਂ ਨੇ। ਪਿਛਲੇ ਦਿਨਾਂ ਦੇ ਵਿੱਚ ਵੀ ਜਦੋਂ ਪ੍ਰਧਾਨਗੀ ਦੀ ਚੋਣ ਜਿਹੜੀ ਹੁੰਦੀ ਹੈ ਉਸ ਵੇਲੇ ਵੀ ਹੱਸ ਹੱਸ ਕੇ ਭੰਗੜੇ ਤੱਕ ਪਾਏ ਜਾਂਦੇ ਨੇ। ਫਿਰ ਇਹਨਾਂ ਦਿਨਾਂ ਦੇ ਵਿੱਚ ਆਖਿਰ ਐਸਾ ਕੀ ਲੱਗਦਾ ਕਿ ਐਸਾ ਕੀ ਹੋਇਆ ਹੋਣਾ ਕਿ ਇਹਨਾਂ ਦਿਨਾਂ ਦੇ ਵਿੱਚ ਦਿਲ ਬਹੁਤ ਭਾਰੀ ਹੋ ਗਿਆ ਤੇ ਸਿਆਸਤ ਛੱਡਣ ਤੱਕ ਦਾ ਐਲਾਨ ਕਰਤਾ?
ਭਾਜੀ, ਇਹ ਮੈਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ ਹੋਇਆ।
ਹੂੰ।
ਮੈਂ ਬਹੁਤ ਜ਼ਿਆਦਾ ਵਿਚਾਰਧਾਰਾ ਤੇ ਮੰਨਣ ਵਾਲਾ ਤੇ ਵਿਚਾਰਧਾਰਾ ਤੇ ਚੱਲਣ ਵਾਲਾ ਵਿਅਕਤੀ ਹਾਂ, ਤੇ ਪੰਜਾਬ ਦਾ ਹਰ ਨੌਜਵਾਨ, ਪੰਜਾਬ ਦਾ ਹਰ ਪੱਤਰਕਾਰ ਜਿਹੜਾ ਜਿਹਦੇ 'ਚ ਜ਼ਮੀਰ ਜਾਗਦੀ ਹੈ, ਉਹ ਵਿਚਾਰਧਾਰਾ ਤੇ ਚੱਲਣ ਵਾਲਾ ਆ।
ਜੀ। ਜੀ। ਜੀ।
ਇਹਨਾਂ ਦੀ ਪਾਰਟੀ ਦੀ ਵਿਚਾਰਧਾਰਾ ਭਗਤ ਸਿੰਘ ਦੀ ਵਿਚਾਰਧਾਰਾ ਦੇ ਪਿੱਛੇ ਫੋਟੋ ਲਾਉਂਦੇ ਆ ਭਗਤ ਸਿੰਘ ਦੀ ਤੇ ਬਾਬਾ ਸਾਹਿਬ ਦੀ।
ਜੀ।
ਮੈਨੂੰ ਇਹ ਨਹੀਂ ਸਮਝ ਆ ਰਿਹਾ ਕਿ ਉਸ ਭਗਤ ਸਿੰਘ ਦੀ ਫੋਟੋ ਨੂੰ ਜਿਹਨੇ ਗੋਰਿਆਂ ਤੋਂ ਵੀ ਨਹੀਂ ਈਣ ਮੰਨੀ ਤੇ ਹੱਸ ਕੇ ਚੁੰਮ ਕੇ ਫਾਂਸੀ ਦੇ ਰੱਸੇ ਤੇ ਚੜ੍ਹ ਗਿਆ, ਤੇ ਕੇਜਰੀਵਾਲ ਤੇ ਬੀਬਾ ਜੀ ਹੁਣੀ ਇਸ ਕਰਕੇ ਅਸਤੀਫਾ ਉਹਦਾ ਬੀਬਾ ਜੀ ਨੇ ਕੇਜਰੀਵਾਲ ਨੂੰ ਅਸਤੀਫਾ ਦੇਤਾ ਜਾਂ ਪਤਾ ਨਹੀਂ ਨਹੀਂ ਦਿੱਤਾ ਕਿ ਮੈਨੂੰ ਮੈਂਟਲ ਪ੍ਰੈਸ਼ਰ ਹੋ ਰਿਹਾ ਜੀ, ਮੈਂ ਸਿਆਸਤ ਛੱਡ ਦਿੰਨੀ ਹੈ।
ਜੀ। ਹੂੰ। ਹੂੰ।
ਮਤਲਬ ਭਗਤ ਸਿੰਘ ਨੂੰ ਇਹ ਇੰਨਾ ਕਮਜ਼ੋਰ ਬਣਾ ਕੇ ਦਿਖਾ ਰਹੇ ਨੇ ਇਹਨਾਂ ਦੀ ਪਾਰਟੀ।
ਜੀ।
ਮਤਲਬ ਭਗਤ ਸਿੰਘ ਜਿਹਨੇ ਗੋਰੇ ਭਜਾਤੇ, ਉਹ ਭਗਤ ਸਿੰਘ, ਉਹ ਬਾਬਾ ਸਾਹਿਬ ਜੀ ਨੇ ਸੰਵਿਧਾਨ ਲਿਖਿਆ, ਉਹਦੀ ਵਿਚਾਰਧਾਰਾ ਤੇ ਚੱਲਣ ਵਾਲੇ ਇਹ ਨਕਲੀ ਇਨਕਲਾਬੀ ਅੱਜ ਪੰਜਾਬ ਨੂੰ ਮੂੰਹ ਕਿੱਦਾਂ ਦਿਖਾਉਣਗੇ ਭਾਜੀ?
ਜੀ। ਪਿਛਲੇ ਦਿਨਾਂ ਦੇ ਵਿੱਚ ਖਰੜ ਦੇ ਵਿੱਚ ਵੀ ਜਦੋਂ ਬੀਬਾ ਜੀ ਆਉਂਦੇ ਨੇ, ਸ਼ਾਇਦ ਤੁਸੀਂ ਵੀ ਉਹ ਵੀਡੀਓ ਦੇਖੀ ਹੋਵੇ, ਉੱਥੇ ਜਦ ਬੀਬਾ ਜੀ ਇਹ ਕਹਿੰਦੇ ਨੇ ਕਿ ਮੈਂ ਹੁਣ ਪੱਕਾ ਹੀ ਖਰੜ ਦੇ ਵਿੱਚ ਰਹੂੰ, ਹੁਣ ਮੈਂ ਇੱਥੇ ਘਰ ਲੈ ਲਿਆ, ਤਾਂ ਉਸ ਵੇਲੇ ਲੋਕ ਸਵਾਲ ਕਰਦੇ ਨਜ਼ਰ ਆਉਂਦੇ ਨੇ ਕਿ ਇਸ ਤੋਂ ਪਹਿਲਾਂ ਜੋ ਇਹ ਕੰਮਕਾਰ ਹੋਣੇ ਚਾਹੀਦੇ ਸੀ, ਇਸ ਤੋਂ ਪਹਿਲਾਂ ਤੁਸੀਂ ਕਿਉਂ ਨਹੀਂ ਕੀਤੇ? ਤਾਂ ਉਦੋਂ ਬੀਬਾ ਜੀ ਹੱਸ ਕੇ ਇਹ ਕਹਿੰਦੇ ਨੇ ਕਿ ਤੁਸੀਂ ਤਾਂ ਭਾਈ ਗਲ ਪੈਂਦੇ ਹੋ। ਤਾਂ ਲੱਗਦਾ ਕਿਤੇ ਨਾ ਕਿਤੇ ਖਰੜ ਦੇ ਲੋਕ ਵੀ ਖਫਾ ਸੀ ਕਿ ਜੋ ਕੰਮ ਇਹਨਾਂ ਨੇ ਕਿਹਾ ਸੀ ਕਿ ਕਰਾਂਗੇ ਉਹ ਕੰਮ ਬਣਦੇ ਆ ਨਹੀਂ ਕੀਤੇ, ਜਾਂ ਉਸ ਪੱਧਰ ਦੀ ਪਰਫਾਰਮੈਂਸ ਅਨਮੋਲ ਗਗਨ ਮਾਨ ਹੋਰਾਂ ਦੀ ਖਰੜ ਹਲਕੇ ਦੇ ਵਿੱਚ ਨਹੀਂ ਰਹੀ।
ਭਾਜੀ, ਪਰਫਾਰਮੈਂਸ ਤਾਂ ਤਾਂ ਹੋਵੇ ਨਾ ਜਦੋਂ ਬੰਦਾ ਰੇਸ 'ਤੇ ਭੱਜੇ।
ਜੀ।
ਇਹਨਾਂ ਦੀ ਪਰਫਾਰਮੈਂਸ ਤਾਂ ਤਾਂ ਹੋਊਗੀ ਨਾ ਜੇ 0.01% ਵੀ ਕੰਮ ਕਰਨਗੇ।
ਜੀ।
ਅੱਜ ਖਰੜ ਦਾ ਇਹ ਹਾਲਾਤ ਆ ਕਿ ਤੁਸੀਂ ਖਰੜ ਦੀ ਇੱਕ ਗਲੀ ਦੇ ਵਿੱਚ ਨਾ ਪਜਾਮਾ ਉੱਤੇ ਗੋਡਿਆਂ ਤੋਂ ਉੱਤੇ ਕਰਕੇ ਮੋਟਰਸਾਈਕਲ ਤੋਂ ਲੰਘ ਨਹੀਂ ਸਕਦੇ ਅੱਜ।
ਜੀ।
ਕਿਉਂ? ਕਿਉਂਕਿ ਉੱਥੇ ਸਮੁੰਦਰ ਬਣ, ਖਰੜ ਤਾਂ ਹੈ ਹੀ ਨਹੀਂਗਾ ਉਹ, ਉਹਦਾ ਮਿਨੀ ਮਲੇਸ਼ੀਆ ਬਣਿਆ ਪਿਆ ਹੈ।
ਜੀ। ਜੀ।
ਗੋਡੇ ਗੋਡੇ ਤੱਕ ਨਾਲੇ ਦਾ ਪਾਣੀ ਹੈ ਉੱਥੇ ਜੀ।
ਹੂੰ।
ਗੱਡੀਆਂ ਵਿਚਾਰੇ ਲੋਕਾਂ ਦੀਆਂ ਬੰਦ ਹੋ ਰਹੀਆਂ ਨੇ। ਖਰੜ ਥੋੜੀ ਹੈ ਜੀ ਉਹ, ਉਹਦਾ ਮਿਨੀ ਮਲੇਸ਼ੀਆ ਬੀਬਾ ਜੀ ਨੇ ਬਣਾਇਆ ਆ।
ਜੀ।
ਤੇ ਬੀਬਾ ਜੀ ਉਦੋਂ ਤੱਕ ਤਾਂ ਬਹੁਤ ਖੁਸ਼ ਸੀਗੇ ਜਦੋਂ ਤੱਕ ਮੰਤਰੀ ਸੀਗੇ, ਉਦੋਂ ਤੱਕ ਤਾਂ 5 ਮਿੰਟਾਂ 'ਚ MSP ਵੀ ਦੇ ਰਹੇ ਸੀ।
ਹੂੰ। ਜੀ।
ਭਾਜੀ, ਇਹ ਸਾਰੀ ਗੱਲਾਂ ਨਾ, ਇਹ ਆਪਾਂ ਇਹਨੂੰ ਗੱਲਾਂ ਨੂੰ ਲੋਕੀ ਕਹਿ ਸਕਦੇ ਨੇ ਕਿ ਯਾਰ ਇਹ ਸਿਆਸਤਦਾਨ ਇੱਕ ਦੂਜੇ ਦੇ ਉੱਤੇ ਲਾਂਛਨ ਲਾਉਂਦੇ ਨੇ, ਪਰ ਭਾਜੀ ਤੁਸੀਂ ਮੈਨੂੰ ਗੱਲ ਦਾ ਜਵਾਬ ਦਿਓ, ਉਹ 5 ਸਾਲ ਜਾਂ ਉਹ 3.5 4 ਸਾਲ ਇੱਕ ਨੌਜਵਾਨ ਜਿਹਨੇ ਆਮ ਆਦਮੀ ਪਾਰਟੀ ਦਾ ਝੰਡਾ ਖਰੜ ਦੇ ਵਿੱਚ ਚੱਕਿਆ ਹੋਣਾ, ਜਿਹੜਾ ਇਹ ਬੀਬਾ ਜੀ ਨੇ ਕਿਹਾ ਸੀ ਮੈਂ 5 ਮਿੰਟਾਂ ਦੇ ਵਿੱਚ MSP ਦਵਾਉਂਗੀ, ਉਹ ਨੌਜਵਾਨ ਦੇ ਉੱਤੇ ਕੀ ਬੀਤੂਗੀ?
ਜੀ। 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 ਜੀ।
ਬਸ ਮੈਨੂੰ ਇਹ ਸਮਾਜ ਦੱਸ ਦਿਓ, ਉਹ ਵਰਕਰ ਦੇ ਉੱਤੇ ਕੀ ਬੀਤੂਗੀ ਜਿਹਨੇ ਅਨਮੋਲ ਗਗਨ ਮਾਨ ਪਿੱਛੇ ਲੜ ਲੜ ਕੇ ਆਪਣੇ ਉੱਤੇ ਪਰਚੇ ਕਰਾਏ ਗਏ ਹੋਣੇ, ਉਹ ਤੇ ਕੀ ਬੀਤੂਗੀ?
ਹੂੰ।
ਮੈਨੂੰ ਉਹਦਾ ਜਵਾਬ ਵੀ ਚਾਹੀਦਾ।
ਹੂੰ।
ਇਹ ਤਾਂ ਹੀ ਮੈਂ ਕਹਿਣਾ ਕਿ ਜਿਹੜੀ ਵਿਚਾਰਧਾਰਾ ਹੁੰਦੀ ਹੈ ਨਾ, ਇਹਨਾਂ ਨੇ ਵਿਚਾਰਧਾਰਾ ਨੂੰ ਨਹੀਂ, ਇਹਨਾਂ ਨੇ ਅੱਜ ਭਗਤ ਸਿੰਘ ਨੂੰ ਵੀ ਕਟਘਰੇ 'ਚ ਖੜਾ ਕਰ ਦਿੱਤਾ ਆ, ਕਿਉਂਕਿ ਇਹ ਉਹਦੀ ਫੋਟੋ ਲਾ ਕੇ ਇਦਾਂ ਕੰਮ ਕਰਦੇ ਸੀ।
ਜੀ। ਹੂੰ
ਅੱਜ ਭਗਤ ਸਿੰਘ ਵੀ ਇਹਨੂੰ ਗਾਲਾਂ ਕੱਢਦਾ ਹੋਣਾ ਕਿ ਸਾਹਿਬ ਤੁਸੀਂ ਮੇਰੀ ਫੋਟੋ ਉੱਥੇ ਵਰਤੀ ਜਿੱਥੇ ਤੁਸੀਂ ਮੈਦਾਨ ਛੱਡ ਕੇ ਭੱਜਣਾ ਸੀਗਾ।
ਹੂੰ
ਅੱਜ ਖਰੜ ਦੇ ਲੋਕ ਵਿਚਾਰੇ ਆਪਣਾ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਨੇ, ਜਾਣ ਕਿਹਦੇ ਕੋਲ ਸਾਹਿਬ?
ਹੂੰ
ਇਹ ਬਾਕੀ ਸਾਰੀ ਗੱਲਾਂ ਆਪਾਂ ਬਾਅਦ ਚ ਕਰ ਸਕਦੇ ਹਾਂ। ਤੁਸੀਂ ਮੈਨੂੰ ਇੱਕ ਗੱਲ ਦੱਸੋ ਸਾਹਿਬ, ਨਵੇਂ ਵੋਟਰ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ 18 ਸਾਲ ਤੋਂ, ਜਿਹੜੇ ਫਸਟ ਟਾਈਮ ਵੋਟਰ ਸੀਗੇ।
ਜੀ। ਬਿਲਕੁਲ।
ਤੁਸੀਂ ਹੁਣ ਉਹਨਾਂ ਨੂੰ ਕਹਿੰਦੇ ਸੀ ਨੌਕਰੀਆਂ ਦਵਾਵਾਂਗੇ, ਉਹਨਾਂ ਨੂੰ ਕਹਿੰਦੇ ਸੀ ਸਾਰਾ ਕੁਝ ਕਰਾਂਗੇ।
ਜੀ।
ਖਰੜ ਦੇ ਵਿੱਚ ਸਭ ਤੋਂ ਵੱਧ ਚਿੱਟਾ ਖਰੜ ਦੇ ਵਿੱਚ ਆ, ਸਭ ਤੋਂ ਵੱਧ ਬੇਰੁਜ਼ਗਾਰ ਬੱਚਾ ਖਰੜ ਦੇ ਵਿੱਚ ਆ।
ਹੂੰ ਜੀ।
ਤੁਸੀਂ ਮੈਨੂੰ ਇੱਕ ਗੱਲ ਦਾ ਇਹਦਾ ਜਵਾਬ ਦੇਣ ਕਿ ਉਹ ਗੋਲਡਨ ਪੀਰੀਅਡ ਵਾਪਸ ਕਿੱਦਾਂ ਲੈ ਕੇ ਆਉਣਗੇ ਉਹ 5 ਸਾਲ ਉਹ ਜਵਾਕ ਦਾ, ਮੈਨੂੰ ਇਹਦਾ ਜਵਾਬ ਦੇ ਦੇਣ।
ਜੀ।
ਉਹ ਸਮਾਂ ਕਿੱਦਾਂ ਇੱਕ ਜਵਾਕ ਨੂੰ ਇਹ ਮੋੜਨਗੇ ਜਿਹੜਾ ਉਹਦਾ ਸਮਾਂ ਇਹ ਲਾਰਿਆਂ 'ਚ ਤੇ ਧੋਖਿਆਂ 'ਚ ਰੱਖਿਆ ਅਨਮੋਲ ਗਗਨ ਮਾਨ ਜੀ ਨੇ।
ਜੀ। ਕਿਤੇ ਨਾ ਕਿਤੇ ਤਾਂ ਇੱਕ ਚਰਚਾ ਹੋਰ ਵੀ ਛਿੜ ਰਹੀ ਹੈ। ਇੱਕ ਵਿਧਾਨ ਸਭਾ ਦੀ ਬੀਬਾ ਜੀ ਦੀ ਕਲਿੱਪ ਜਿਹੜੀ ਆ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਜੇਕਰ 5 ਸਾਲਾਂ ਦੇ ਵਿੱਚ ਜਿਹੜੇ ਕੰਮ ਅਸੀਂ ਕਹੇ ਸੀ, ਜੇਕਰ ਅਸੀਂ ਉਹ ਨਾ ਕਰ ਪਾਏ ਤਾਂ ਕਹਿੰਦੇ ਕਿ ਅਸੀਂ ਸਿਆਸਤ ਛੱਡ ਦਾਂਗੇ। ਤਾਂ ਇੱਕ ਚਰਚਾ ਸੋਸ਼ਲ ਮੀਡੀਆ ਤੇ, ਹਾਲਾਂਕਿ ਉਹ ਇਹ ਵੀ ਕਿਹਾ ਜਾ ਰਿਹਾ ਕਿ ਬੀਬਾ ਜੀ ਵੱਲੋਂ ਕੰਮ ਨਹੀਂ ਕੀਤੇ ਗਏ, ਤਾਂ ਕਰਕੇ ਉਹ ਕਹਿੰਦੇ ਫਿਰ ਸਿਆਸਤ ਹੀ ਛੱਡ ਦਈਏ।
ਭਾਜੀ ਤੁਸੀਂ ਬੀਬਾ ਜੀ ਆਪੋਜੀਸ਼ਨ 'ਚ ਸੀਗੇ, ਸਰਕਾਰ ਤਾਂ ਇਹਨਾਂ ਦੀ ਆਪਣੀ ਸੀ ਨਾ।
ਹੂੰ ਜੀ।
ਬੀਬਾ ਜੀ ਨੇ 5 ਮਿੰਟ 'ਚ MSP ਵੀ ਚੁਟਕੀ ਮਾਰ ਕੇ ਦਿੱਤੀ ਸੀਗੀ, ਫਿਰ ਉਦੋਂ ਕਾਹਤੇ ਨਹੀਂ ਛੱਡਤੀ
ਜੀ। ਹੂੰ
ਹਨਾ? ਫਿਰ ਤਾਂ ਭਗਵੰਤ ਮਾਨ, ਫਿਰ ਤਾਂ ਕੇਜਰੀਵਾਲ ਨੂੰ ਇਹ ਜਦੋਂ ਕਹਿੰਦਾ ਸੀ ਮੈਂ ਦੋ ਹਫ਼ਤਿਆਂ 'ਚ ਬੇਅਦਬੀ ਦਾ, ਗੁਰੂ ਸਾਹਿਬ ਦੀ ਬੇਅਦਬੀ ਦਾ ਮੈਂ ਇਨਸਾਫ ਲੈ ਕੇ ਦਊਂਗਾ ਹਨਾ, ਫਿਰ ਤਾਂ ਇਹਨਾਂ ਨੂੰ ਵੀ ਭਗੌੜੇ ਘੋਸ਼ਿਤ ਕਰ ਦੇਣਾ ਚਾਹੀਦਾ।
ਜੀ। ਜੀ।
ਅੱਜ ਇਹਨਾਂ ਦੇ ਖਿਲਾਫ ਅਸੀਂ ਦਰਖਾਸਤ ਦੇਣ ਲੱਗੇ ਹਾਂ।
ਜੀ।
ਇਹਨਾਂ ਉਹ ਦਰਖਾਸਤ ਦੇ ਵਿੱਚ BNS ਦੀ ਧਾਰਾ ਉਹ ਲਾਈਆਂ ਜਿਹੜੀਆਂ ਇੱਕ ਫਰਾਡ ਤੇ ਹੁੰਦੀਆਂ ਨੇ। ਪੌਂਜੀ ਸਕੀਮ ਪਿੱਛੇ ਹੋਈ ਸੀਗੀ ਨਾ, ਜਿੱਥੇ ਲੋਕਾਂ ਤੋਂ ਪੈਸੇ ਲੈ ਕੇ ਭੱਜ ਜਾਂਦੇ ਸੀਗੇ।
ਜੀ। ਜੀ ਜੀ ਬਿਲਕੁਲ।
ਏਦਾਂ ਹੀ ਇਹ ਲੋਕਾਂ ਤੋਂ ਵੋਟਾਂ ਲੈ ਕੇ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋਇਆ ਕਿ MLA ਭੱਜ ਗਿਆ।
ਜੀ।
ਫਰਜ਼ੀ ਇਨਕਲਾਬੀ, ਇਸ ਤੋਂ ਵੱਡਾ ਕੀ ਹੋਊਗਾ ਸਭ?
ਅੱਛਾ, ਇੱਕ ਮੈਨੂੰ ਹੋਰ ਦੱਸਿਓ ਕਿ ਹੁਣ ਪੰਜਾਬ ਸਿਰਫ ਜ਼ਿਮਨੀ ਚੋਣਾਂ ਦੇ ਲਈ ਰਹਿ ਗਿਆ, ਕਿਉਂਕਿ 5 ਸਾਲ ਕੰਮਾਂ ਦੇ ਲਈ ਹੁੰਦੇ ਨੇ, ਪਰ ਇਸ ਸਰਕਾਰ ਦੇ ਵਿੱਚ ਜਦੋਂ ਤੋਂ ਸਰਕਾਰ ਬਣੀ ਆ ਕੋਈ ਨਾ ਕੋਈ ਜ਼ਿਮਨੀ ਚੋਣ ਆਉਂਦੀ ਰਹਿੰਦੀ ਆ। ਹੁਣ ਜਿਵੇਂ ਪਿੱਛੇ ਤਰਨਤਾਰਨ ਦੀ ਚੋਣ ਜਿਹੜੀ ਉਹ ਆ ਰਹੀ ਆ, ਤਾਂ ਹੁਣ ਇਹ ਵੀ ਜਿਹੜੇ ਹੈਗੇ ਨੇ ਖਦਸ਼ਾ ਜਤਾਇਆ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਹੋ ਸਕਦਾ ਕਿ ਖਰੜ ਦੀ ਜ਼ਿਮਨੀ ਚੋਣ ਵੀ ਆਵੇ, ਕਿਉਂਕਿ 27 ਦੀਆਂ ਚੋਣਾਂ ਨੇੜੇ ਨੇ, ਪਰ ਹਾਲੇ ਤੱਕ ਪੰਜਾਬ ਦੇ ਵਿੱਚ ਜ਼ਿਮਨੀ ਚੋਣਾਂ ਹੀ ਨਹੀਂ ਨਿਬੜੀਆਂ।
ਭਾਜੀ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਥੋੜੀ ਜਿਹੀ ਭਵਿੱਖਬਾਣੀ ਪਹਿਲਾਂ ਕਰ ਦਿੰਦਾ ਕਿ ਜਲੰਧਰ ਦੇ ਵਿੱਚ ਇੱਕ ਇਹਨਾਂ ਦਾ MLA ਅੰਦਰ ਹੈ,
ਜੀ। ਜੀ। ਜੀ ਬਿਲਕੁਲ।
ਉਹ ਵੀ ਜਿਮਨੀ ਚੋਣ ਆਊਗੀ।
ਜੀ।
ਕਈ MLA ਦਾ BJP ਦੇ ਨਾਲ ਸਾਂਝਗਾਂਠ ਹੋ ਰਹੀ ਹੈ।
ਜੀ।
ਇਹ ਨਾ ਹੋਵੇ ਕਿ ਮੁੱਖ ਮੰਤਰੀ ਸਾਹਿਬ ਦੀ ਜਿਮਨੀ ਚੋਣ ਕਰਾਣੀ ਪਵੇ, ਇਹ ਨਾ ਹੋਵੇ ਕਿ ਇਹਨਾਂ ਦੇ ਕੇਜਰੀਵਾਲ ਸਾਹਿਬ ਦੀ ਜਿਮਨੀ ਚੋਣ ਕਰਾਣੀ ਪਵੇ, ਕਿਉਂਕਿ ਕੇਜਰੀਵਾਲ ਇਹ ਸਭ ਭੱਜਣਗੇ ਭਾਜੀ।
ਜੀ। ਜੀ।
ਇਹ ਹੁਣ ਲੋਕਾਂ ਨੇ ਜਿਮਨੀ ਚੋਣਾਂ ਨਹੀਂ ਕਰਾਉਣੀਆਂ, ਇਹ ਇਹਨਾਂ ਦਾ ਖੇਡ ਦੇਖਣਾ ਤਮਾਸ਼ਾ।
ਹੂੰ
ਕਿਉਂਕਿ ਇਹਨਾਂ ਦੀ ਕੋਈ ਵਿਚਾਰਧਾਰਾ ਤੇ ਇਹ ਖਰੇ ਨਹੀਂ ਉਤਰੇ। ਇਹ ਪਹਿਲਾਂ ਕਹਿੰਦੇ ਸੀਗੇ ਦੂਜੀ ਪਾਰਟੀਆਂ 'ਚ ਅਸੀਂ ਸਾਰੇ ਕਾਂਗਰਸ ਵਾਲੇ, ਅਕਾਲੀ ਵਾਲੇ, ਬੀਜੇਪੀ ਵਾਲੇ ਕਚਰਾ ਨੇ।
ਜੀ।
ਹੁਣ ਉਹੀ ਕਚਰਿਆਂ ਤੋਂ ਇਲੈਕਸ਼ਨ ਲੜਵਾ ਰਹੇ ਨੇ।
ਹੂੰ।
ਤਰਨ ਤਾਰਨ ਦੇ ਵਿੱਚ ਅਕਾਲੀ ਦਲ ਦਾ ਕੈਂਡੀਡੇਟ ਆਪਣੇ 'ਚ ਜੁਆਇਨ ਕਰਕੇ ਉਹਨੂੰ ਟਿਕਟ ਦੇਣਗੇ।
ਬਿਲਕੁਲ।
ਤੁਸੀਂ ਹੋਰ ਪਿੱਛੇ 3 ਜਿਮਨੀ ਚੋਣਾਂ ਗਈਆਂ, ਉਹਦੇ ਵਿੱਚ ਦੇਖ ਲਓ ਉਹ ਕੈਂਡੀਡੇਟ ਕਿਹੜੇ ਸੀਗੇ।
ਹੂੰ। ਹੂੰ।
ਮਤਲਬ ਇਹ ਜਿਹਾ ਫਰਜ਼ੀ ਇਨਕਲਾਬ ਤਾਂ ਪਹਿਲੀ ਵਾਰ ਦੇਖਿਆ ਸੀਗਾ ਕਿ ਤੁਸੀਂ ਲੋਕਾਂ ਦਾ ਵਿਸ਼ਵਾਸ ਜਿੱਤ ਕੇ ਲੋਕਾਂ ਨੂੰ ਤੁਸੀਂ ਧੋਖਾ ਦੇ ਦਿਓ।
ਹੂੰ। ਇਸ ਸਭ ਦੇ ਉੱਪਰ ਸਿੱਧੂ ਸਾਹਿਬ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੀ ਚੁੱਪੀ ਕਿਵੇਂ ਦੇਖਦੇ ਹੋ? ਜਦੋਂ ਕੱਲ੍ਹ ਕੁਲਤਾਰ ਸੰਧਵਾਂ ਹੋਰਾਂ ਨੂੰ ਸਵਾਲ ਕੀਤੇ ਗਏ ਤਾਂ ਉਹ ਕਹਿੰਦੇ ਕਿ ਮੈਂ ਹਾਲੇ ਗੱਲਬਾਤ ਕਰਨੀ ਆ ਦਫ਼ਤਰ ਜਾ ਕੇ। ਅਮਨ ਅਰੋੜਾ ਹੋਰਾਂ ਨੂੰ ਗੱਲਬਾਤ ਕੀਤੇ ਗਏ ਤਾਂ ਉਹ ਵੀ ਨਹੀਂ ਕੁਝ ਬੋਲੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸਵਾਲ ਕੀਤੇ ਗਏ ਤਾਂ ਮਤਲਬ ਇਸ ਐਡੇ ਵੱਡੀ ਗੱਲ ਜਿਹੜੀ ਆ ਪੰਜਾਬ ਦੀ ਸਿਆਸਤ ਦੇ ਵਿੱਚ ਹੋ ਜੇ, ਭੁਚਾਲ ਆ ਜੇ, ਤੇ ਪਰ ਆਮ ਆਦਮੀ ਪਾਰਟੀ ਦੇ ਪੰਜਾਬ ਸਰਕਾਰ ਦੇ ਲੀਡਰਾਂ ਨੂੰ ਇਸ ਚੀਜ਼ ਤੇ ਚੁੱਪੀ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਸਰ, ਇਹਨਾਂ ਨੂੰ ਸਮਝ ਹੀ ਨਹੀਂ ਆ ਰਿਹਾ ਕਿ ਅਨਮੋਲ ਗਗਨ, ਦੇਖੋ ਇਹ ਦੋ ਧੜੇ ਨੇ, ਭਗਵੰਤ ਮਾਨ ਸਾਹਿਬ ਦਾ ਧੜਾ, ਇੱਕ ਧੜਾ ਕੇਜਰੀਵਾਲ ਸਾਹਿਬ ਦਾ ਆ।
ਜੀ। ਜੀ।
ਕੇਜਰੀਵਾਲ ਸਾਹਿਬ ਨੂੰ ਹੁਣ ਥੋੜੇ ਦਿਨ ਪਹਿਲਾਂ ਬੀਬਾ ਜੀ ਮਿਲ ਕੇ ਆਏ ਸੀਗੇ।
ਜੀ।
ਇਹ ਮੇਰੇ ਖਿਆਲ ਦੇ ਨਾਲ ਭਗਵੰਤ ਮਾਨ ਜੀ ਨੂੰ ਪ੍ਰੈਸ਼ਰ ਦੇ ਵਿੱਚ ਲਿਆਉਣ ਵਾਸਤੇ ਅਸਤੀਫਾ ਦਿਆ ਗਿਆ।
ਜੀ।
ਹੋਰ ਇਹਦੇ ਵਿੱਚ ਕੋਈ ਮਤਲਬ ਇਹਦੇ ਵਿੱਚ ਵਿਚਾਰਧਾਰਾ ਨਹੀਂ ਹੈਗੀ, ਨਾ ਇਹਨਾਂ ਨੇ ਲੋਕਾਂ ਦਾ ਸੋਚਿਆ, ਨਾ ਇਹਨਾਂ ਨੇ ਉਹਨਾਂ, ਬਸ ਇਹਨਾਂ ਨੇ ਆਪਣੀ ਪਾਰਟੀ ਨੂੰ, ਬੀਬਾ ਜੀ ਨੂੰ ਇਹ ਸੀਗਾ ਕਿ ਮੈਂ ਅਗਲੀ ਵਾਰ ਤਾਂ ਜਿੱਤ ਕੇ ਆਉਣਾ ਨਹੀਂ।
ਜੀ। ਜੀ।
ਹੁਣ ਇਸ ਤੋਂ 2 ਦਿਨ ਪਹਿਲਾਂ ਹੀ ਰਣਜੀਤ ਗਿੱਲ ਜੀ ਜਿਹੜੇ ਅਕਾਲੀ ਦਲ ਵਾਲੇ ਨੇ, ਉਹਨਾਂ ਨੇ ਅਸਤੀਫਾ ਦਿੱਤਾ।
ਬਿਲਕੁਲ।
ਕਿਆਸ ਰਾਈਆਂ ਲਾਈਆਂ ਜਾ ਰਹੀਆਂ ਕਿ ਰਣਜੀਤ ਗਿੱਲ ਜੀ ਆਮ ਆਦਮੀ ਪਾਰਟੀ ਤੋਂ ਲੜਨਗੇ।
ਜੀ।
ਇਹਨਾਂ ਨੇ ਲੋਕਾਂ ਨੂੰ ਇਹ ਸਮਝ ਲਿਆ ਕਿ ਇਹ ਤਾਂ ਮੂਰਖ ਨੇ ਜੀ, ਜਿਹੜੇ ਮਰਜ਼ੀ ਹਿਸਾਬ ਦੇ ਨਾਲ ਇਹਨਾਂ ਨੂੰ ਬਣਾਈ ਜਾਓ।
ਹੂੰ।
ਜੋ ਕੇਜਰੀਵਾਲ ਸਾਹਿਬ ਇਹਦੇ ਵਿੱਚ ਜਿਹੜਾ ਸ਼ਮਸ਼ਕਤ ਨੇ ਲੋਕਾਂ ਨੂੰ ਮੂਰਖ ਬਣਾਉਣ ਦੇ ਵਿੱਚ, ਹਨਾ, ਇਹਦੇ ਵਿੱਚ ਹਾਲੇ ਬਹੁਤ ਵੱਡਾ ਭਾਜੀ ਬਲੰਡਰ ਆ।
ਜੀ। ਜੀ। ਜੀ।
ਇਹਨਾਂ ਨੂੰ ਇਹ ਨਹੀਂ ਪਤਾ ਇਹ ਪੰਜਾਬ ਦੀ ਉਹ ਧਰਤੀ ਆ ਜਿਨ੍ਹਾਂ ਨੂੰ ਸਮਝ ਥੋੜਾ ਜਿਹਾ ਲੇਟ ਆਉਂਦਾ ਮੰਨ ਲਈਏ, ਕਿਉਂਕਿ ਭੋਲੇ ਲੋਕ ਨੇ, ਪਰ ਜਦੋਂ ਸਮਝ ਆਉਂਦਾ ਨਾ ਸਾਹਿਬ, ਇਹ ਫਿਰ ਤੁਹਾਡੀਆਂ ਪੁੱਛਾਂ ਇਹੋ ਜਿਹੀਆਂ ਚੁਕਾਉਂਦੇ ਨੇ ਨਾ ਕਿ ਤੁਸੀਂ ਮੁੜ ਕੇ ਪੰਜਾਬ ਦੀ ਧਰਤੀ ਤੇ ਪੈਰ ਰੱਖਣ ਜੋਗੇ ਨਹੀਂ ਹੁੰਦੇ।
ਜੀ। ਜੀ। ਜੀ।
ਕਿ ਜਦੋਂ ਇਹ ਆਮ ਲੋਕਾਂ ਨੂੰ ਸਮਝ ਆ ਜਾਂਦਾ, ਤੇ ਮੈਨੂੰ ਲੱਗਦਾ ਆ ਕਿ ਆਮ ਲੋਕਾਂ ਨੂੰ ਸਮਝ ਆਉਣਾ ਸ਼ੁਰੂ ਹੋ ਚੁੱਕੀ ਆ ਇਹ ਗੱਲ।
ਜੀ। ਸਿੱਧੂ ਸਾਹਿਬ ਜੀ।
ਤੇ ਜਿਹੜਾ ਸਪੀਕਰ ਸਾਹਿਬ ਦਾ ਬਿਆਨ ਸੀਗਾ ਤੇ ਅਰੋੜਾ ਸਾਹਿਬ ਦਾ ਬਿਆਨ ਸੀ, ਮੁੱਖ ਮੰਤਰੀ ਸਾਹਿਬ ਨੂੰ ਤਾਂ ਕਹਿੰਦੇ, ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਮੈਨੂੰ ਪਤਾ ਹੀ ਨਹੀਂ ਸੀਗਾ।
ਜੀ। ਬਿਲਕੁਲ।
ਜਦੋਂ ਇਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਹੀ ਅਰੋੜਾ ਸਾਹਿਬ ਨੂੰ ਨਹੀਂ ਪਤਾ ਕੀ ਚੱਲ ਰਿਹਾ ਹੈ, ਤਾਂ ਮਹਾਰਾਜ ਇਹਨਾਂ ਨੂੰ ਪੰਜਾਬ ਦੇ ਵਿੱਚ ਫਿਰ ਲਾਅ ਐਂਡ ਆਰਡਰ ਦਾ ਕਿੱਦਾਂ ਪਤਾ ਹੋਊਗਾ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦਾ ਕੀ ਸਥਿਤੀ ਹੈ?
ਜੀ। ਹੂੰ। ਜੀ।
ਬਹੁਤ ਵੱਡਾ ਸਵਾਲ ਆ ਭਾਜੀ ਇਹ। ਆਪਣੀ ਸਰਕਾਰ ਦੀ ਇੰਟੈਲੀਜੈਂਸ ਹੀ ਨਹੀਂ ਪਤਾ ਜਦੋਂ ਆਪਣੀ ਸਰਕਾਰ ਦੇ ਐਮਐਲਏ ਕੀ ਕਰਨਾ ਹੈ, ਫਿਰ ਇਹਨਾਂ ਨੂੰ ਨਸ਼ਾ ਤਸਕਰਾਂ ਦੀ ਇੰਟੈਲੀਜੈਂਸ ਦਾ ਕਿੱਦਾਂ ਪਤਾ ਹੋਊਗਾ ਕਿ ਪੰਜਾਬ ਦੇ ਵਿੱਚ ਕਿੰਨਾ ਕਿਹੜਾ ਕਤਲ ਹੋਣਾ?
ਬਿਲਕੁਲ। ਹੂੰ।
ਫਿਰ ਤਾਂ ਇੰਟੈਲੀਜੈਂਸ ਫੇਲ ਹੈ ਸਰਕਾਰ ਦੀ।
ਹੂੰ। ਸਿੱਧੂ ਸਾਹਿਬ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
Okay, thank you.